ਆਹ ਦੇਖੋ ਭਰਾ, ਮੋਗਾ ਗਿੱਲ ਰੋਡ ਤੇ ਨਾ ਗਲੀ ਦਾ ਰੌਲਾ ਚੱਲਦਾ ਉੱਥੇ, ਤੇ ਪੁਲਿਸ ਜਬਰੀ ਕਬਜ਼ਾ ਕਰਾਉਣ ਆਈ ਆ, ਗਲੀ ਬੰਦ ਕਰਾਉਣ ਆਈ ਹੋਈ ਆ। ਔਰਤਾਂ ਦਾ ਵਿਰੋਧ ਕਰਦੀਆਂ ਤੇ ਇਹ ਇੱਕ ਹੰਕਾਰੀ ਪੁਲਿਸ ਆ, ਕਿਸ ਤਰੀਕੇ ਦੀ ਭਾਸ਼ਾ ਵਰਤਦਾ ਔਰਤਾਂ ਪ੍ਰਤੀ। ਦੇਖੋ, ਇਹਨੂੰ ਪਾਓ ਲਾਹਨਤਾਂ ਰੱਜ ਕੇ।
ਗੇਟ ਕਿਹਨੂੰ ਪੁੱਛ ਕੇ?
ਅਸੀਂ ਖੁਦ ਪਿਆਰ ਨਾਲ ਇਹਨੂੰ
ਗੇਟ ਕਿਹਨੂੰ ਪੁੱਛ ਕੇ ਲਾਉਣ ਲੱਗੇ ਆ?
ਪੂਰੀਆਂ ਗਲੀਆਂ ਤੇ ਫਿਰ ਦੇਵੇਂਗਾ ਵੀਰੇ ਤੂੰ ਪਰਚਾ? ਪੂਰੀਆਂ ਗਲੀ ਤੇ ਦੇ ਦੇਵੇਂਗਾ?
ਹਾਂ, ਸਾਰੀ ਗਲੀ ਤੇ ਵੀ ਦੇ ਦਾਂਗੇ, ਕਿਤੇ ਭੁਲੇਖਾ ਹੋਵੇ। ਇਹ ਕੀ ਮਤਲਬ ਹੈ, ਘਰੋਂ ਚੱਕ ਸਮਾਨ ਲੈ ਜਾਓ ਕਿਸੇ ਦਾ? ਤੇਰਾ ਕੀ ਤੇਰਾ ਦਾ ਸਾਥੀਓ?
ਆ ਘਰ
ਤੂੰ ਨਹੀਂ ਕੌਣ ਹੈ? ਤੂੰ ਬਦਮਾਸ਼ ਹੈ।
ਕਿਉਂ ਬਦਮਾਸ਼ ਹੈ?
ਮੈਂ ਨਾ ਲਫੇੜਾ ਮਾਰ ਮਾਰ ਕੇ ਮੈਂ ਸਿੱਧੀ ਕਰ ਦੇਣੀ ਆ। ਤੂੰ ਗੇਟ ਚੱਕ ਕੇ ਕਿਵੇਂ ਲੱਗੀ?
ਮਾਰ ਹੀ ਲੈ।
ਤੂੰ ਕੌਣ ਹੁੰਨੀ ਆ? ਤੂੰ ਲੈ ਲੈ ਤੂੰ ਗੇਟ ਚੱਕ ਕੇ ਕਿਵੇਂ ਲੱਗੀ?
ਮਾਰ ਹੀ ਮਾਰ ਲੈ ਤੂੰ।
ਤੂੰ ਕਾਹਨੂੰ ਘਰੇ ਕਿਸੇ ਡਕੈਤੀ ਪਾ
ਮਾਰ ਮਾਰ ਮਾਰ।
ਡਰਾਮੇ ਨਾ ਕਰੀ ਇੱਥੇ।
ਮਾਰੋ ਫਿਰ।
ਮੈਂ ਦਸ ਮਿੰਟ ਹੋ ਗਏ ਸੁਣਦੇ ਤੁਹਾਡੇ ਡਰਾਮੇ ਆ।
ਮਾਰੋ ਮਾਰੋ।
ਗੇਟ ਚੱਕ ਕੇ ਐਂ ਲੱਗੇ ਜਿਵੇਂ ਇਹ ਪਾਕਿਸਤਾਨ ਹੋਵੇ।
ਹਾਂ, ਨਹੀਂ ਫਿਰ ਇਹ ਨਹੀਂ ਹੋਣ ਦੇਣਾ।
ਕੋਈ ਕਾਨੂੰਨ ਨਹੀਂ ਹੈਗਾ। ਤੂੰ ਗੇਟ ਚੱਕਣ ਵਾਲੀ ਹੁੰਦੀ ਕੌਣ ਆ?
ਹਾਂ।
ਤੂੰ ਆਂਦਾ
ਤੁਹਾਡਾ ਕੀ ਮਤਲਬ ਹੈ?
ਮੈਂ ਲੈ ਲੈ ਪਰਚਾ ਦੇ ਕੇ ਦੇਖੀ।
ਹਾਂ।
ਉਹ ਲੈ ਕੇ ਜਾਊਂਗਾ ਮੈਂ ਤੇ ਲਵਾਈ ਨਾ ਰਾਤ ਥਾਣੇ ਪਤਾ ਲੱਗੂਗਾ।
ਤੂੰ ਲੈ ਕੇ ਜਾ ਜਿਹਨੂੰ ਲੈ ਕੇ ਜਾਣਾ, ਲੈ ਕੇ ਜਾ ਜਿਹਨੂੰ ਲੈ ਕੇ ਜਾਣਾ ਵਾ, ਇਹ ਨਹੀਂ ਹੋਣ ਦੇਣਾ।
ਐ ਥੋੜੀ ਹੁੰਦਾ ਵਾ ਵੀ ਬੁੜੀਆਂ
ਤੁਸੀਂ ਘਰੇ ਚੱਕ ਕੇ ਗੇਟ ਚੱਕ ਕੇ ਲੈ ਜਾਓ ਆਪਦੇ।
ਕੰਪਲੇਂਟ ਕਰਕੇ
ਕੱਲ ਨੂੰ ਤੁਸੀਂ ਭਾਵੇਂ ਕਿਸੇ ਦਾ ਘਰ ਦਾ ਸਮਾਨ ਚੱਕ ਕੇ ਲੈ ਜਾਓਗੇ। ਤੁਸੀਂ ਨਵੇਂ ਬਦਮਾਸ਼ ਜੰਮੇ ਆ।
ਇਹ ਕਿਹੜੀ
ਜਦੋਂ ਜਦੋਂ ਅਸੀਂ ਗੇਟ ਬੰਦ ਕੇ ਉਦੋਂ ਕਿਉਂ ਚੱਕਿਆ ਸੀ?
ਇਹ ਕਿਹੜੇ ਕਾਨੂੰਨ ਚ ਲਿਖਿਆ ਵੀ ਗੇਟ ਤੂੰ ਚੁੱਕ ਕੇ ਲੈ ਜਾਏਂਗੀ?
ਹਾਂ।
ਕਿਹੜੇ ਕਾਨੂੰਨ ਚ ਲਿਖਿਆ?
ਤੇ ਨਹੀਂ, ਕਿਹੜੇ ਕਾਨੂੰਨ ਚ ਲਿਖਿਆ?
ਗੇਟ ਚੁੱਕ ਕੇ ਲੈ ਜਾਏਂਗੀ ਫਿਰ ਤੂੰ?
ਨਹੀਂ, ਪੁੱਛ ਕੇ ਕਿਹਨੂੰ ਲਾਇਆ?
ਨਹੀਂ, ਫਿਰ ਤੂੰ ਗੇਟ ਚੁੱਕ ਕੇ ਲੈ ਜਾਏਂਗੀ?
ਇਹਨੂੰ ਕਿਹਨੂੰ ਪੁੱਛ ਕੇ ਲਾਇਆ ਗੇਟ?
ਉਦੋਂ ਕਾਨੂੰਨ ਨਹੀਂ ਯਾਦ ਆਇਆ।
ਗੇਟ ਕਿਹਨੂੰ ਪੁੱਛ ਕੇ ਲਾਇਆ? ਕਿਹਨੂੰ ਪੁੱਛ ਕੇ ਲਾਇਆ ਗੇਟ ਤੁਸੀਂ? ਪੁੱਛਿਆ ਕਿਸੇ ਨੂੰ?
ਕੋਈ ਨਹੀਂ, ਤੁਸੀਂ ਸ਼ਾਮ ਤੱਕ ਵੇਖੋ, ਮੈਂ ਗੇਟ ਵੀ ਰਿਕਵਰ ਕਰਾਉਂਗਾ ਤੇ ਮੈਂ ਪਰਚਾ ਵੀ ਦਊਂਗਾ।
ਤੂੰ ਪਰਚੇ ਇੱਕ ਦੇ ਚਾਰ ਦੇ ਦੇ, ਸਾਡਾ ਦਿੱਤਾ ਪਿਆ ਵਾ। ਆਹੋ।
ਦੇ।